ਕਾ ਸੰਤ ਤੇਰੇ। ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ, ਸੋ ਦੁਖ ਕੈਸਾ ਪਾਵੇ। ਬੋਲ ਨਾ ਜਾਣੇ ਮਾਇਆ ਮਤ ਮਾਤਾ, ਬੋਲ ਨਾ ਜਾਣੇ ਮਾਇਆ ਮਤ ਮਾਤਾ, ਮਰਣਾ ਚੀਤ ਨ ਆਵੇ, ਮਰਣਾ ਚੀਤ ਨ ਆਵੇ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੈ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਮਰਨ, ਤਿਨ ਕਾ ਜਨਮ ਮਰਨ ਦੁਖ ਲਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਤੇ ਆਖਰੀ ਪੰਕਤੀ ਅੰਦਰ ਸਤਿਗੁਰ ਜੀ ਫਰਮਾ ਰਹੇ ਨੇ, ਨਾਮ ਧਿਆਇਨ ਸੁਖ ਫਲ ਪਾਇਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਗਰੀਬ ਨਵਾਜ਼ ਜੀ ਫਰਮਾ ਰਹੇ ਨੇ, ਜੇ ਕੋਈ ਤੂੰ ਨਾਮ ਧਿਆਵੇਂ, ਜੇ ਤੂੰ ਨਾਮ ਸਿਮਰੇ, ਜੇ ਤੂੰ ਨਾਮ ਜਪੇ, ਜੇ ਤੂੰ ਉਸ ਨਾਮ ਦਾ ਰਟਨ ਕਰੇ ਨਾ, ਤੇ ਸਾਹਿਬ ਫਰਮਾਉਂਦੇ ਸੁਖ ਫਲ ਪਾ, ਸੁੱਖਾਂ ਦੇ ਫਲ ਬਣ ਜਾਣ। ਕੇਵਲ ਸੰਸਾਰ ਦੇ ਨਹੀਂ, ਨਾਲ ਨਾਲ ਪਰਲੋਕ ਦੇ ਸੁੱਖਾਂ ਦਾ ਫਲ ਬਣਦਾ। ਪਰ ਕਦੋਂ ਬਣਦਾ ਹੈ? ਜਦੋਂ ਨਾਮ ਧਿਆਵੇਂ, ਨਾਮ ਜਪਵੇਂ, ਨਾਮ ਸਿਮਰੇ। ਸਤਿਗੁਰੂ ਜੀ ਨੇ ਪਵਿੱਤਰ ਸ਼ਬਦ ਦੀਆਂ ਪਵਿੱਤਰ ਪੰਕਤੀਆਂ ਅੰਦਰ ਦਰਸਾਉਂਦੇ ਹੋਏ ਸਾਹਿਬ ਇਸ ਆਸ਼ਰਮ ਨੂੰ ਹੋਰ ਦਰਸਾ ਰਹੇ ਨੇ। ਸਾਹਿਬ ਫਰਮਾਉਂਦੇ, ਜਾ ਕੇ ਸਿਮਰਨ ਹੋਤ ਆਨੰਦਾ, ਜਾ ਕੇ ਸਿਮਰਨ ਹੋਤ ਆਨੰਦਾ, ਬਿਨਸੇ ਜਨਮ ਮਰਨ ਭੈ ਦੁਖੀ, ਬਿਨਸੇ ਜਨਮ ਮਰਨ ਭੈ ਦੁਖੀ। ਜਾ ਕੇ ਸਿਮਰਨ ਹੋਤ ਆਨੰਦਾ, ਜਾ ਕੇ ਸਿਮਰਨ ਹੋਤ ਆਨੰਦਾ, ਬਿਨਸੇ ਜਨਮ ਮਰਨ ਭੈ ਦੁਖੀ, ਬਿਨਸੇ ਜਨਮ ਮਰਨ ਭੈ ਦੁਖੀ। ਚਾਰ ਪਦਾਰਥ ਨੌ ਨਿਧ ਪਾਵੇ, ਚਾਰ ਪਦਾਰਥ ਨੌ ਨਿਧ ਪਾਵੇ, ਬੋਲ ਨ ਕ੍ਰਿਸ਼ਨਾ ਕ੍ਰਿਸ਼ਨਾ ਭੁਖੀ, ਬੋਲ ਨ ਕ੍ਰਿਸ਼ਨਾ ਕ੍ਰਿਸ਼ਨਾ ਭੁਖੀ, ਬੋਲ ਨ ਤ੍ਰਿਸ਼ਨਾ ਤ੍ਰਿਸ਼ਨਾ ਭੁਖੀ, ਬੋਲਣਾ ਤ੍ਰਿਸ਼ਨਾ ਭੁਖੀ। ਪਾਤਸ਼ਾਹ ਫਰਮਾਉਂਦੇ, ਜਾ ਕੇ ਸਿਮਰਨ ਹੋਤ ਆਨੰਦਾ। ਜਿਸ ਨਾਮ ਸਿਮਰਨ ਸਦਕਾ, ਨਾਮ ਜਪਣ ਸਦਕਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਤੇ ਸਾਹਿਬ ਫਰਮਾਉਂਦੇ, ਹੋਰ ਫਲ ਬਣਦਾ ਹੈ, ਬਿਨਸੇ ਜਨਮ ਮਰਨ ਭੈ ਦੁਖੀ। ਬਹੁਤ ਵੱਡਾ ਦੁੱਖ, ਬਹੁਤ ਵੱਡਾ ਦੁੱਖ ਕਿਹੜਾ ਹੈ? ਬਾਣੀ ਫਰਮਾਉਂਦੀ ਹੈ, ਜਨਮ ਮਰਨ ਵੱਡਾ ਦੁੱਖ ਹੈ। ਜੰਮਣਾ ਤੇ ਮਰਨਾ ਇਹ ਵੱਡਾ ਦੁੱਖ ਹੈ। ਐ ਸੰਸਾਰ ਦੇ ਦੁੱਖਾਂ ਤੋਂ ਕਹਿੰਦੀ ਅਸੀਂ ਬਹੁਤ ਘਬਰਾ ਜਾਂਦੇ ਹਾਂ, ਪਰ ਕਿਹੜਾ ਵੱਡਾ ਇਹਦੀ ਘੜੀ ਮੁੜੀ ਬਾਰ ਬਾਰ ਪ੍ਰਾਪਤੀ ਨਹੀਂ। ਜੇ ਪ੍ਰਾਪਤੀ ਹੈ ਵੀ ਹੈ ਤੇ ਚੁਰਾਸੀ ਲੱਖ ਜੂਨ ਭੋਗਣ ਤੋਂ ਬਾਅਦ ਇਹਦੀ ਪ੍ਰਾਪਤੀ ਹੈ। ਤੇ ਸਾਹਿਬ ਪਾਤਸ਼ਾਹ ਗਰੀਬ ਨਵਾਜ ਫਰਮਾਉਂਦੇ ਨਾ, ਫੱਫਾ ਫਿਰ ਫਿਰ ਤੂੰ ਆਇਆ, ਦੁਰਲਭ ਦੇਹ ਕਲਯੁਗ ਮੈਂ ਪਾਇਆ। ਤੇ ਸਰੀਰ ਵੀ ਤੁਹਾਨੂੰ ਮਿਲਿਆ ਕਿਸ ਯੁੱਗ ਵਿੱਚ? ਕਲਯੁਗ ਵਿੱਚ। ਪਿਛਲੇ ਯੁੱਗਾਂ 'ਚ ਸੱਤ ਜਨਮ ਦੀ ਸਾਧਨਾ ਤਪੱਸਿਆ ਤੋਂ ਬਾਅਦ ਮੋਕਸ਼ ਪਦਵੀ ਮਿਲਦੀ ਸੀ। ਇੱਕ ਐਸਾ ਯੁੱਗ ਹੈ ਕਿ ਇੱਕ ਜਨਮ 'ਚ ਵੀ ਸਦਗਤੀ ਪ੍ਰਾਪਤ ਹੋ ਜਾਂਦੀ ਹੈ। ਇੱਕ ਜਨਮ ਹੀ ਪਰਲੋਕ ਸਵਾਰ ਲੈਂਦਾ ਹੈ, ਇੱਕੋ ਜਨਮ 'ਚ ਆਪਣੀ ਚੁਰਾਸੀ ਗਲੋਂ ਲਾਹ ਦਿੰਦਾ ਹੈ, ਜਨਮ ਦੇ ਦੁੱਖ ਤੋਂ ਨਿਵਰਤ ਹੋ ਜਾਂਦਾ ਹੈ। ਪਾਤਸ਼ਾਹ ਜੀ ਨੂੰ ਫਰਮਾਉਂਦੇ ਨੇ, ਦੁਰਲਭ ਦੇਹ, ਦੁਰਲਭ ਸਰੀਰ ਸਰੀਰ ਤੈਨੂੰ ਕਲਯੁਗ ਵਿੱਚ ਪ੍ਰਾਪਤ ਹੋਇਆ। ਤੇ ਸਾਹਿਬ ਜੀ ਫਰਮਾਉਂਦੇ, ਫਿਰਿਆ ਅਵਸਰ, ਇਹ ਤੈਨੂੰ ਸਮਾਂ, ਇਹ ਤੈਨੂੰ ਵਕਤ ਚੜੇ ਨਾ ਹੱਥਾ, ਤੇਰੇ ਹੱਥ ਨਹੀਂ ਆਉਣਾ। ਫਿਰਿਆ ਅਵਸਰ ਚੜੇ ਨਾ ਹੱਥਾ। ਤੇ ਸਾਹਿਬ ਫਰਮਾਉਂਦੇ ਨੇ, ਸਾਨੂੰ ਫਰਮਾਉਂਦੇ ਨੇ, ਗਰੀਬ ਨਵਾਜ ਮੁਖਾਤਬ ਕਰਕੇ ਦਰਸਾ ਰਹੇ ਨੇ, ਫਿਰ ਅਵਸਰ ਚੜੇ ਨਾ ਹੱਥਾ, ਨਾਮ ਜਪੀਏ ਤੋ ਕਾਟੇ ਫਾਸਾ। ਨਾਮ ਜਪ ਲੈ, ਇਹ ਗਲੋਂ ਫਾਹੀ ਕੱਟ ਲੈ। ਇਹ ਫਾਹੀ ਬੜੀ ਲੰਬੀ ਹੈ, ਬੜੀ ਜੂਨਾਂ ਭੁਗਾਉਂਦੀ ਹੈ। ਬਤਾਲੀ ਲੱਖ ਜੂਨ ਖੁਸ਼ਕ ਧਰਤੀ ਤੇ ਹੈ, ਬਤਾਲੀ ਲੱਖ ਜੂਨ ਜਲ ਵਿੱਚ ਹੈ। ਇਸ ਫਾਹੀ 'ਚ ਪਿਆ ਫਿਰ ਜੂਨਾਂ ਹੀ ਭੋਗਦਾ ਹੈ। ਤੋ ਪਾਤਸ਼ਾਹ ਗਰੀਬ ਨਵਾਜ ਫਰਮਾਉਂਦੇ, ਇਹ ਦੁਰਲਭ ਸਰੀਰ ਪ੍ਰਾਪਤ ਹੋਇਆ, ਹੋਇਆ ਵੀ ਕਲਯੁਗ ਵਿੱਚ, ਇਹ ਸਮਾਂ ਫਿਰ ਤੈਨੂੰ ਮਿਲਣਾ ਨਹੀਂ। ਬਾਣੀ ਉਹ ਵੀ ਫਰਮਾਉਂਦੀ ਹੈ, ਪੌੜੀ ਛੁਟਕੀ ਹਾਥ ਨਾ ਆਵੇ, ਪਹਿਲਾ ਜਨਮ ਗਵਾਇਆ। ਇੱਕ ਵਾਰੀ ਸਮਾਂ ਤੇਰੇ ਕੋਲ ਬੀਤ ਗਿਆ ਨਾ, ਇਹ ਤੈਨੂੰ ਮੁੜ ਕੇ ਹੱਥ ਨਹੀਂ ਆਉਣਾ।
ਸਾਹਿਬ ਪਾਤਸ਼ਾਹ ਫਰਮਾਉਂਦੇ, ਫਿਰੇ ਅਵਸਰ ਚੜੀ ਨਾ ਆਤਾ, ਨਾਮ ਜਪੀਏ ਤੋ ਕਾਟੇ। ਨਾਮ ਜਪਣ ਤੇ ਸਿਮਰਨ ਨਾਲ ਫਾਹੀ ਕੱਟੀ ਜਾਂਦੀ। ਤੇ ਸਤਿਗੁਰੂ ਪਾਤਸ਼ਾਹ ਜੀ ਫਰਮਾ ਰਹੇ ਨੇ, ਜਾ ਕੇ ਸਿਮਰਨ ਹੋਤ ਆਨੰਦਾ, ਬਿਨਸੇ ਜਨਮ ਮਰਨ ਭੈ ਕਟੇ। ਜਨਮ ਮਰਨ ਦਾ ਜਿਹੜਾ ਦੁੱਖ ਮਿਟ ਜਾਂਦਾ ਹੈ, ਡਰ ਦੂਰ ਹੋ ਜਾਂਦਾ ਹੈ। ਫਿਰ ਹੋਰ ਫਲ ਹੈ, ਚਾਰ ਪਦਾਰਥ ਨੌ ਨਿਧ ਪਾਵੇ। ਚਾਰ ਪਦਾਰਥ ਧਰਮ, ਅਰਥ, ਕਾਮ, ਮੋਖ, ਚਾਰ ਪਦਾਰਥ ਪ੍ਰਾਪਤ ਹੁੰਦੇ ਨੇ, ਨੌ ਨਿਧ ਪਾਵੇ, ਨਿਧੀਆਂ ਸਿੱਧੀਆਂ ਦੀ ਪ੍ਰਾਪਤ ਹੁੰਦੀ ਹੈ। ਸਾਧ ਸੰਗਤ ਜੀ, ਸਾਰੇ ਮਾਈ ਭਾਈ ਬੜੇ ਪਿਆਰ ਨਾਲ ਆਖੋ ਸਤਿਨਾਮ। ਸੰਤ ਮਹਾਰਾਜ ਸੰਤ ਬਾਬਾ ਮਾਝਾ ਸਿੰਘ ਜੀ, ਜਿਨ੍ਹਾਂ ਨੇ ਲਗਾਤਾਰ ਸੰਤ ਬਾਬਾ ਕਰਮ ਸਿੰਘ ਜੀ ਦੀ ਲਗਾਤਾਰ ਸੇਵਾ ਕੀਤੀ ਹੈ। ਹਰ ਸਾਲ ਦੀ ਆਈ ਪਹੁੰਚ ਕੇ ਦੋ ਸਾਲ ਲੰਗਰ ਦੀ।